ਕੋਈ ਉਮੀਦਵਾਰ ਨਜ਼ਰ ਨਹੀਂ ਆਤੀ, ਕੋਈ ਸੂਰਤ ਨਜ਼ਰ ਨਹੀਂ ਆਤੀ ਜੀ। ਮੈਨੂੰ ਨਹੀਂ ਕੁਝ ਨਜ਼ਰ ਆ ਰਿਹਾ। ਬਹੁਤ ਸਾਲਾਂ ਤੋਂ ਟੱਕਰਾਂ ਮਾਰਦੇ ਆ, ਬਥੇਰੀਆਂ ਆਰਗੇਨਾਈਜੇਸ਼ਨ ਬਣ ਗਈਆਂ, Kapurthala forum, Kapurthala heritage society, save Kapurthala. ਅਸੀਂ ਸਭ ਮਤਲਬ ਕੰਧਾਂ ਨੂੰ ਟੱਕਰਾਂ ਮਾਰਨ ਡਏ ਆ ਜੀ। ਨਾ ਕੋਈ ਸੁਣਵਾਈ ਆ, ਨਾ ਕੋਈ ਦਲੀਲ ਆ, ਨਾ ਅਪੀਲ ਆ, ਨਾ ਕੋਈ ਸੁਣਨਾ ਚਾਹ ਰਿਹਾ ਹੋਇਆ ਆ। ਮੈਂ ਜਿਹੜੀ ਹੁਣ ਬਈ ਮੈਨੂੰ ਵੀ ਇਹ ਲੱਗ ਰਿਹਾ, ਪੰਜਾਬੀ 'ਚ ਜੇ ਮੈਂ ਕਹਾਂ ਤਾਂ ਮੈਂ ਬੱਕੜ ਬਾਉ ਹੀ ਕਰ ਰਿਹਾ ਜੀ। ਹੈਗੀ ਆ, ਬਹੁਤ ਬੁਰਾ ਇਸ ਵੇਲੇ ਹਾਲ ਆ ਔਰ ਮੈਂ ਵੀ ਪਛਤਾਨਾ ਜੀ ਕਿਸੇ ਵੇਲੇ ਨੂੰ ਕਿ ਸ਼ਾਇਦ ਮੇਰਾ ਵੀ ਇਹਦੇ ਵਿੱਚ ਯੋਗਦਾਨ ਹੈ ਇਹਨੂੰ ਗੰਦਾ ਕਰਨ ਦੇ ਵਿੱਚ। ਥਾਂ ਥਾਂ ਇਨਕਰੋਚਮੈਂਟਾਂ ਵਾ ਰੇਹੜੀਆਂ ਦੀਆਂ, ਮਤਲਬ ਇੰਨੀਆਂ ਕੋਈ ਇਨਕਰੋਚਮੈਂਟਾਂ ਵਾ, ਦੁਕਾਨਾਂ ਜਿਹੜੀਆਂ ਵਾ ਆਪਣੀ ਦੁਕਾਨ ਤੋਂ ਤੀਹ ਤੀਹ ਫੁੱਟ ਬਾਹਰ ਆਈਆਂ ਹੋਈਆਂ। ਮਤਲਬ ਦੁੱਖ ਲੱਗਦਾ ਕਿ ਯਾਰ ਮਹਾਰਾਜ ਦੀ ਜੇ ਕਿਤੇ ਰੂਹ ਹੁੰਦੀ ਹੋਊਗੀ ਤੇ ਉਹ ਕੀ ਸੋਚਦੇ ਹੋਣਗੇ ਕਿ ਮੈਂ ਕਿੱਦਾਂ ਦਾ ਛੱਡ ਕੇ ਗਿਆ। ਤੇ ਮਤਲਬ ਟੋਏ ਟਿੱਬੇ, ਮਤਲਬ ਮੇਰੇ ਪੈਲਸ ਦੇ ਮੋਹਰੇ ਦੀ ਸੜਕਾਂ ਦੇ ਉੱਤੇ ਟੋਏ ਟਿੱਬੇ, ਉਹ ਵੀ ਸਾਲਾਂ ਤੋਂ। ਸਾਡੀ ਮਿੰਨਤ ਮੰਨ ਲੈਣ, ਇੱਥੇ ਸੁਣਦੇ ਆ ਜੇ ਪ੍ਰੋਗਰਾਮ ਸੁਣਨ ਤੇ ਮੇਰੀ ਮਿੰਨਤ ਮੰਨ ਲੈਣ, ਸਾਡੀਆਂ ਬਜ਼ੁਰਗਾਂ ਦੀਆਂ ਰੂਹਾਂ ਨੂੰ ਸਾਡੇ ਮਹਾਰਾਜ ਸਾਹਿਬ ਨੇ, ਜਿਨ੍ਹਾਂ ਨੇ ਇੰਨਾ ਸੋਹਣਾ, ਜਿਹਨੂੰ ਪੈਰਿਸ ਆਫ ਪੰਜਾਬ ਕਹਿੰਦੇ ਸੀਗੇ ਜੀ, ਉਹ ਸ਼ਹਿਰ ਦਿੱਤਾ ਸਾਨੂੰ। ਗੰਦ ਪੈ ਗਿਆ ਜੀ, ਬਹੁਤ ਬੁਰਾ ਹਾਲ। ਠੀਕ ਆ, ਥੋੜੇ ਅਸੀਂ ਐਡਵਾਂਸ ਹੋਏ ਆ, ਪਰ ਐਡੀ ਐਡਵਾਂਸ ਮਤਲਬ ਆਜ਼ਾਦੀ ਸਾਨੂੰ ਨਹੀਂ ਮਿਲੀ ਕਿ ਅਸੀਂ ਫੂਹੜ ਹੋ ਜਾਈਏ। ਮੈਂ ਤੇ ਮਤਲਬ ਚੱਕਰ ਲਾਉਂਦੇ ਆ ਵੀ ਇੱਥੇ ਘਬਰਾ ਰਿਹਾ ਸੀਗਾ ਜੀ, ਜੋ ਇੱਥੇ ਅੰਦਰ ਇਸ ਵੇਲੇ ਮਾਹੌਲ ਹੈਗਾ ਵਾ। ਔਰ ਮੇਰੇ ਖਿਆਲ ਨਾਲ ਸਵਾ ਦੋ ਢਾਈ ਵਜੇ ਆ ਤੇ ਬਰੋਡ ਡੇ ਲਾਈਟ ਦੇ ਵਿੱਚ ਉਹ ਕੰਮ ਹੁੰਦੇ ਆ ਜਿਹੜੇ ਮਤਲਬ ਲੋਕ ਰਾਤ ਦੇ ਹਨੇਰੇ ਦੇ ਵਿੱਚ ਵੀ ਝਿਜਕਦੇ ਹੈ। ਮੇਰੇ ਖਿਆਲ ਨਾਲ ਮੈਂ ਕਦੀ ਡੀਸੀ ਸਾਹਿਬ ਦੀ ਗੱਡੀ, ਕਿਸੇ ਐਸਐਸਪੀ ਸਾਹਿਬ ਦੀ ਗੱਡੀ, ਕਿਸੇ ਐਸਡੀਐਮ ਦੀ ਗੱਡੀ ਜਾਂ ਮਤਲਬ ਕਿਸੇ ਵੀ ਅਧਿਕਾਰੀ ਦੀ ਗੱਡੀ ਸ਼ਹਿਰ ਦੀ ਮਤਲਬ ਅੰਦਰ ਨਹੀਂ ਦੇਖੀ ਕਿ ਜਿਹੜਾ ਕਿ ਆ ਗਿਆ ਉਹ ਗਰਾਊਂਡ ਲੈਵਲ ਤੇ ਸਿਟੀ ਦਾ ਹਾਲ ਤਾਂ ਦੇਖਣ। ਔਰ ਰਾਜਨੀਤਿਕ ਤੌਰ ਤੇ ਤਾਂ ਮੈਂ ਕਹਿੰਦਾ ਮਤਲਬ ਕੁਛ ਮਤਲਬ ਅਗਰ ਸ਼ਹਿਰ ਮੇਂ ਅਮਨ ਹੋ ਗਿਆ ਤਾਂ ਫਿਰ ਲੀਡਰੀ ਕਿਸ ਕਾਮ ਕੀ। ਜੇ ਮਤਲਬ ਅਸੀਂ ਜਾ ਜਾ ਕੇ ਇਹਨਾਂ ਲੋਕਾਂ ਦੇ ਤਰਲੇ ਨਾ ਕੱਢੀਏ, ਇਹਨਾਂ ਨੂੰ ਜਾ ਕੇ ਮਿੰਨਤਾਂ ਨਾ ਕਰੀਏ, ਤਾਂ ਫਿਰ ਇਹ ਵੀ ਲੀਡਰ ਵੀ ਕਿੱਦਾਂ ਕਹਾਣਗੇ। ਹੁਣ ਜਿਹੜੀ ਓਲਡ ਡਿਸਟ੍ਰਿਕਟ ਕੋਰਟ ਆ, ਉਹਦੀ ਇੱਕ ਮਤਲਬ ਪਹਿਚਾਨ ਸੀ, ਉਹਦੇ ਮੋਹਰੇ ਟੋਏ ਬਣੇ ਹੋਏ ਆ ਪੁਰਾਣੀ ਕਚਹਿਰੀ ਦੇ ਮੋਹਰੇ। ਉਹਨਾਂ ਟੋਇਆਂ ਦੇ ਵਿੱਚ ਮਤਲਬ ਜਾ ਕੇ ਗੰਦ ਡਿੱਗਣ ਡਿਆ ਵਾ। ਉਹ ਕਿਸ ਇੱਛਾ ਸ਼ਕਤੀ ਦੇ ਨਾਲ ਕਿਸ ਗੱਲ ਦੇ ਵਿੱਚ ਡਿੱਗ ਰਿਹਾ ਵਾ ਔਰ ਉੱਥੋਂ ਸਮੈਲ ਆਉਂਦੀ ਹੈ। ਬੀ ਐਸ ਐਨ ਐਲ ਦੀ ਬਿਲਡਿੰਗ ਦੇ ਮੋਹਰਿਓਂ ਨਿਕਲ ਜਾਓ, ਉੱਥੇ ਬਦਬੂ ਆਉਂਦੀ ਹੈ। ਜਿੱਥੇ ਪੁਰਾਣਾ ਅੱਡਾ ਸੁਲਤਾਨਪੁਰ ਹੁੰਦਾ ਸੀਗਾ, ਉੱਥੋਂ ਦੀ ਤੁਸੀਂ ਲੰਘ ਹੀ ਨਹੀਂ ਸਕਦੇ ਜੀ। ਔਰ ਉਸ ਬਾਜ਼ਾਰ ਚੋਂ ਜੇ ਤੁਸੀਂ ਕਿਤੇ ਨਿਕਲ ਜਾਓ, ਕਚਹਿਰੀ ਦੇ ਆਲੇ ਦੁਆਲੇ ਜਿੰਨੇ ਬਾਜ਼ਾਰ ਹੈਗੇ ਆ, ਉਹਨਾਂ ਬਾਜ਼ਾਰਾਂ ਤੋਂ ਮਤਲਬ ਤੁਸੀਂ ਪੈਦਲ ਵੀ ਨਹੀਂ ਤੁਰ ਸਕਦੇ ਹੈਗੇ, ਇੰਨੀ ਬੁਰੀ ਹਾਲਤ ਹੈਗੀ ਆ, ਇੰਨੀਆਂ ਇਨਕਰੋਚਮੈਂਟਸ ਹੈਗੀਆਂ ਵਾ। ਜਲੋਖਾਨਾ ਚੌਕ ਆ, ਉੱਥੇ ਤੁਸੀਂ ਚਲੇ ਜਾਓ, Kapurthala ਦਾ ਇਤਿਹਾਸ ਜੁੜਿਆ, ਜਿੱਥੇ ਵੱਡੇ ਵੱਡੇ ਲੀਡਰ ਸਾਡੇ ਆਪਣਾ ਫਾਰਮਰ ਪ੍ਰਾਈਮ ਮਿਨਿਸਟਰ ਚੰਦਰ ਸ਼ੇਖਰ ਜੀ ਨੇ, ਮੈਂ ਆਪਣੀ ਉਹਨਾਂ ਦੀ ਉੱਥੇ ਸਪੀਚ ਸੁਣੀ ਹੋਈ ਹੈ। ਉਹ ਮਤਲਬ ਹੁਣ ਉੱਥੇ ਤੁਸੀਂ ਜਾ ਕੇ ਦੇਖੋ, ਇੱਕ ਪਾਸੇ ਮੰਦਿਰ ਆ, ਸਾਹਮਣੇ ਵਾਲੇ ਪਾਸੇ ਪਿਸ਼ਾਬਗਾਹ ਬਣੀ ਹੋਈ ਆ। ਇਹ Kapurthala ਹੁਣ ਮੈਨੂੰ ਨਹੀਂ ਉਮੀਦ ਨਹੀਂ ਹੈਗੀ। ਸਾਡੀ ਸਿਟੀ ਵਾਲ ਇੰਨੀ ਖੂਬਸੂਰਤ ਆ, ਇੱਥੇ ਤੁਸੀਂ ਕੈਮਰਾ ਮਾਰ ਕੇ ਦੇਖੋ ਪਿਛਲੇ ਪਾਸੇ, ਪ੍ਰੋਪਰ ਵਾਲ ਇਹ ਮਤਲਬ ਸਾਰੀ ਕਚਹਿਰੀ ਦੇ ਆਲੇ ਦੁਆਲੇ ਵੀ ਸੀ। ਹੁਣ ਉੱਥੇ ਟਿਨ ਦੀਆਂ ਮਤਲਬ ਸ਼ੀਟਸ ਲਾਈਆਂ ਹੋਈਆਂ, ਉਹ ਵੀ ਜੰਗਾਲੀਆਂ ਹੋਈਆਂ ਤੇ ਉਹਦੇ ਮੋਹਰੇ ਟੋਏ ਪਏ ਹੋਏ ਆ, ਟੋਇਆਂ 'ਚ ਗੰਦ, ਉਹਦੇ 'ਚ ਗੰਦ ਪਿਆ ਹੋਇਆ।
ਉਸ ਤੋਂ ਬਾਅਦ ਕੂੜਾ ਸੁੱਟਿਆ ਹੋਇਆ।
Kapurthala ਦੇ ਮਹਾਰਾਜ ਸਾਹਿਬ ਦਾ ਇਤਿਹਾਸ ਬੇਦਾਗ ਇਤਿਹਾਸ ਹੈ। ਐਜੂਕੇਸ਼ਨ ਦਿੱਤੀ ਹੈ ਤੁਹਾਨੂੰ, ਮੈਡੀਕਲ ਫੈਸਿਲਿਟੀ ਉਹਨਾਂ ਨੇ ਦਿੱਤੀ ਹੈ ਤੁਹਾਨੂੰ, এনवायरमेंਟ ਉਹਨਾਂ ਨੇ ਦਿੱਤਾ। ਕਿਹੜਾ ਪੇੜ ਪੌਦਾ ਐਸਾ ਵਾ ਜਿਹੜਾ ਉਹ ਨਹੀਂ ਦੇ ਕੇ ਗਏ ਆ? ਅਸੀਂ ਨਵਾਂ ਕੀ ਕੀਤਾ ਵਾ ਜੀ? ਤੁਸੀਂ ਕਹੀ ਜਾਂਦੇ ਹੋ ਜੀ ਕਰੋੜਾਂ ਰੁਪਈਆ ਲੱਗ ਗਿਆ, ਲੱਗਿਆ ਹੋਊਗਾ, ਉੱਥੇ ਸਫੈਦੀ ਹੋ ਗਈ ਹੋਊਗੀ, ਚਾਰ ਕੁ ਵਾਰੀ ਉੱਥੇ ਸੀਮਟ ਲਾਤਾ ਹੋਊ ਗੋਲ ਕੋਠੀ ਤੇ, ਨਵੀਂ ਜਿਹੜੀ ਪੁਰਾਣੀ ਕਚਹਿਰੀ ਦੀ ਰਿਪੇਅਰ ਹੋਈ ਆ। ਅੱਜ ਵੀ ਤੁਸੀਂ ਜਾ ਕੇ ਦੇਖ ਲਓ, ਜਿਹੜੀ ਜਿਸ ਕਚਹਿਰੀ 'ਚ ਮੈਂ ਹੁਣ ਵਕੀਲ ਤੁਸੀਂ ਕਹਿ ਚੁੱਕੇ ਹੋ, ਮੇਰੀ ਇੰਟਰੋਡਕਸ਼ਨ ਦੇ ਚੁੱਕੇ ਹੋ, ਨਵੀਂ ਕਚਹਿਰੀ ਜਾ ਕੇ ਦੇਖ ਲਓ ਤੇ ਪੁਰਾਣੀ ਦੇਖ ਲਓ, ਬੁਲੰਦ ਇਮਾਰਤ ਖੜੀ ਆ, ਉਹ ਬਸ ਉਨੀ ਕੁ ਖੜੀ ਹੈ ਜਿੰਨੀ ਮਹਾਰਾਜ ਦੇ ਗਏ ਆ। ਨਵਾਂ ਅਸੀਂ ਕੁਛ ਨਹੀਂ ਮਿਲਿਆ, ਨਵਾਂ ਸਾਨੂੰ ਗੰਦ ਹੀ ਮਿਲਿਆ ਵਾ। ਸਾਨੂੰ ਇੱਥੇ ਗੰਦ ਦੇ ਢੇਰ ਹੀ ਮਿਲੇ ਆ, ਸਾਨੂੰ ਕਚੜਾ ਕੂੜਾ, ਜੋ ਮੈਂ ਕਹਿ ਸਕਦਾ ਮੈਂ ਜਿੰਨੀ ਲਾਹਨਤ ਪਾ ਸਕਦਾ ਮੈਂ, ਮੇਰੇ ਕੋਲ ਲਾਹਨਤ ਪਾਉਣ ਨੂੰ ਵੀ ਲਫ਼ਜ਼ ਨਹੀਂ, ਲਾਹਨਤਾਂ ਪਾਣੀਆਂ ਵੀ ਚੰਗੀਆਂ ਨਹੀਂ ਲੱਗਦੀਆਂ। ਇਸ ਵੇਲੇ ਲੱਖ ਲਾਹਨਤ ਹੈ ਜੀ ਸਾਨੂੰ ਸਾਰਿਆਂ ਨੂੰ ਹੀ, ਸਾਰਿਆਂ ਨੂੰ ਮੈਂ ਕਹਿ ਰਿਹਾ, ਵਿੱਚੇ ਹੀ ਤੁਸੀਂ ਜਿਹੜੇ ਮੇਰੇ ਨਾਲ ਨਾਂ ਲਏ ਪੰਜ ਸੱਤ, ਉਹ ਸਾਰੇ ਵਿੱਚੇ ਹੀ ਆ ਗਏ ਆ ਜੀ। ਸਾਰਿਆਂ ਨੂੰ ਲੱਖ ਲਾਹਨਤ ਆ ਕਿ ਇਹ Kapurthala ਦਾ ਇਹ ਹਾਲ ਆ। ਬ੍ਰਿਗੇਡੀਅਰ ਸੁਖਜੀਤ ਅੱਜ ਵੀ ਹੈਗੇ ਆ, ਪਤਾ ਨਹੀਂ ਉਹ ਕਿਸੇ ਵੇਲੇ ਨਿਕਲਦੇ ਹੋਣਗੇ ਤੇ ਅੱਥਰੂ ਤਾਂ ਜ਼ਰੂਰ ਉਹਨਾਂ ਦੀਆਂ ਅੱਖਾਂ 'ਚੋਂ ਆਉਂਦੇ ਹੋਣਗੇ ਕਿ ਮੇਰੇ ਬਜ਼ੁਰਗਾਂ ਨੇ ਕੀ ਦਿੱਤਾ ਸੀਗਾ ਤੇ ਕੀ ਹੋ ਗਿਆ। ਮੈਂ ਮੈਂ ਮਾੜੇ ਮਾੜੇ ਸ਼ਬਦਾਂ ਦੇ ਲਈ ਮੈਂ ਸ਼ਮਾ ਦਾ ਯਾਚਕ ਵੀ ਨਹੀਂ ਹੋਊਂਗਾ ਜੀ।
ਵਾਕਿਆ 'ਚ ਹੀ ਕੋਈ ਸ਼ਬਦ ਨਹੀਂ ਹੈ ਜੀ ਇਸ ਬਾਰੇ।
ਉਹਦਾ ਕਾਰਨ ਆ ਮੈਂ ਤਾਂ ਮਜਬੂਰ ਹੋ ਕੇ ਜਿਹੜੇ ਕੋਈ ਭੈੜੇ ਸ਼ਬਦ ਬੋਲੇ ਹੈਗੇ ਆ, ਮੈਂ ਸ਼ਮਾ ਦਾ ਯਾਚਕ ਹੋ ਕੇ ਵੀ ਨਹੀਂ ਮੈਂ ਇਹ ਕਹੂੰਗਾ, ਮੈਨੂੰ ਬੋਲਣ ਲਈ ਮਤਲਬ ਮਜਬੂਰ ਆ। ਇਹ ਤੁਸੀਂ ਹਾਸਾ ਨਾ ਸਮਝੋ ਜੀ, ਕਿਸੇ ਵੇਲੇ ਜਦੋਂ ਤੁਸੀਂ ਜ਼ਿਆਦਾ ਦੁਖੀ ਹੁੰਦੇ ਹੋ ਨਾ ਜੀ, ਆਪਣੇ ਦੁੱਖ ਨੂੰ ਵੀ ਤੁਸੀਂ ਮਤਲਬ ਰੋ ਕੇ ਇਜ਼ਹਾਰ ਨਹੀਂ ਕਰਦੇ, ਤੁਹਾਡਾ ਉਹਦੇ ਵਿੱਚ ਵੀ ਮਤਲਬ ਇਹ ਹਾਸਾ ਨਹੀਂ, ਇਹ ਮੁਸਕਰਾਹਟ ਨਹੀਂ ਹੈ, ਇਹ ਰੋਣ ਦਾ ਖਿੜਖੜਾਣਾ ਵਾ, ਇਹ ਰੋਣਾ ਨਿਕਲ ਰਿਹਾ। ਮਤਲਬ ਤੁਸੀਂ ਹਾਲਤ ਤਾਂ ਦੇਖੋ ਨਾ ਜੀ, ਤੁਸੀਂ ਜਿੱਧਰ ਮਰਜ਼ੀ ਹਾਲਤ ਦੇਖੋ, ਮਤਲਬ ਬਹੁਤ ਬੁਰਾ ਹਾਲ ਆ। ਮਹਾਰਾਜ Kapurthala ਮਹਾਰਾਜ ਰਣਧੀਰ ਸਿੰਘ ਵੇਲੇ ਦੇ ਮਤਲਬ ਪਰਿਵਾਰ ਸਾਡਾ ਜਿਹੜਾ ਹੈਗਾ, ਮੇਰੇ ਮਤਲਬ ਜਿਹੜੇ ਗ੍ਰੇਟ ਗ੍ਰੇਟ ਗ੍ਰੈਂਡਫਾਦਰ ਸੀਗੇ ਮਹਾਰਾਜ ਰਣਧੀਰ ਸਿੰਘ ਜੀ ਦੇ ਚੀਫ ਮਿਨਿਸਟਰ ਸੀਗੇ, manager to barrage and our state ਰਹੇ ਆ। ਤੁਸੀਂ ਦੇਖੋ ਨਾ ਜੀ, ਅਠਾਰਾਂ ਸੌ ਛਪੰਜਾ 'ਚ ਇਸ ਸ਼ਹਿਰ 'ਚ ਕਾਲਜ ਲਿਆਂਦਾ, ਉੱਨੀ ਸੌ ਚੌਂਤੀ ਦੇ ਵਿੱਚ ਸਾਰੀਆਂ ਸਪੈਸ਼ਲਿਟੀਜ਼ ਆ ਗਈਆਂ ਸੀਗੀਆਂ ਸਿਵਲ ਹਸਪੀਟਲ ਦੇ ਵਿੱਚ। ਔਰ ਕੋਈ ਪੌਦਾ ਮਹਾਰਾਜ ਨੇ ਜਿੱਥੇ ਅਸੀਂ ਜਿਸ ਮੇਰੇ ਲਈ ਤੁਸੀਂ ਇੰਟਰਵਿਊ ਕਰ ਰਹੇ ਹੋ, ਇਹ ਸਾਰੇ ਫਰਾਂਸ ਤੋਂ ਲਿਆਂਦੇ ਹੋਏ ਪੌਦੇ ਆ।
ਬਿਲਕੁਲ ਬਿਲਕੁਲ।
ਤੁਹਾਡੇ ਹਾਰਨ ਮਤਲਬ ਇੱਥੇ ਨੋਇਸ ਇੱਥੇ ਏਅਰ ਪੋਲਿਊਸ਼ਨ ਤਾਂ ਨਾਲ ਨਾਲ ਨੋਇਸ ਪੋਲਿਊਸ਼ਨ ਵੀ ਨਹੀਂ ਸੀ ਚਾਹੀਦੀ, ਹੁਣ ਏਅਰ ਪੋਲਿਊਸ਼ਨ ਵੀ ਹੈ, ਇੱਥੇ ਨੋਇਸ ਪੋਲਿਊਸ਼ਨ ਵੀ ਹੈ। ਮੈਂ ਤੁਹਾਡੀ ਮਤਲਬ ਜੇ ਨੌਲੇਜ 'ਚ ਇਜ਼ਾਫਾ ਕਰ ਦਵਾਂ, ਆ ਜਿਹੜਾ ਸਾਡਾ ਡਾਕਖਾਨਾ ਨਾ ਜੀ, ਇਹ ਤੋਂ ਅੱਗੇ ਸਿਰਫ ਮਹਾਰਾਜ ਸਾਹਿਬ ਦੇ ਕੋਰਟੀਅਰਸ ਅਲਾਊਡ ਸੀਗੇ, ਆਮ ਜਨਤਾ ਤੇ ਇਹ ਤੋਂ ਅੱਗੇ ਅਲਾਊਡ ਵੀ ਨਹੀਂ ਸੀਗੀ। ਤੇ ਜੇ ਸਾਨੂੰ ਹੁਣ ਮਤਲਬ ਆਜ਼ਾਦੀ ਨੇ ਇੰਨਾ ਹੱਕ ਦੇਤਾ ਫਿਰਨ ਤੁਰਨ ਦਾ, ਇੰਨੀ ਵੀ ਆਜ਼ਾਦੀ ਨਾ ਨਾ ਲੈ ਲਈਏ ਕਿ ਅਸੀਂ ਰੇਹੜੀਆਂ ਲਾ ਦਈਏ ਇੱਥੇ, ਟੈਂਪੂ ਲਾ ਦਈਏ ਇੱਥੇ, ਅਸੀਂ ਸ਼ਕਰਕੰਦੀਆਂ ਭੁੰਨੀਏ ਇੱਥੇ, ਛੱਲੀਆਂ ਭੁੰਨੀਏ ਇੱਥੇ, ਅੱਜ ਕੱਲ੍ਹ ਇੱਕੋ ਨਵੀਆਂ ਚਾਂਪਾਂ ਚੱਲ ਪਈਆਂ ਉਹ ਭੁੰਨੀਏ। ਮਤਲਬ ਇਹ ਕੋਈ ਕਮਰਸ਼ੀਅਲ ਜਗ੍ਹਾ ਨਹੀਂ ਹੈ, ਇਹ ਸ਼ਹਿਰ ਦੇ ਲੋਕਾਂ ਦੇ ਲਈ, ਉਹਨਾਂ ਦੇ ਕੰਫਰਟ ਦੇ ਲਈ, ਐਨਵਾਇਰਮੈਂਟ ਦੇ ਹਿਸਾਬ ਦੇ ਨਾਲ ਬਣਾਈਆਂ ਗਈਆਂ ਜਗ੍ਹਾ ਵਾ, ਜਿੱਥੇ ਲੋਕ ਆਪਣੀ ਸ਼ਾਂਤੀ, ਸਕੂਨ, ਆਪਣੀ ਸਿਹਤ ਦੇ ਲਈ ਕੁਝ ਕਰ ਸਕਣ। ਮੈਂ ਕੌਂਸਲ ਦਾ ਲਾਇਰ ਹਾਂ ਜੀ, ਕੌਂਸਲ ਦੀ ਵੀ ਕਿਤੇ ਮਜਬੂਰੀ ਹੈ। ਮੈਂ ਕਮਿਸ਼ਨਰ ਸਾਹਿਬ ਕੋਲ ਖੁਦ ਗਿਆ ਸੀਗਾ ਆਪ ਤੇ ਜੇ ਹੁਣ ਰੇਹੜੀਆਂ ਦੇ ਲਈ ਉੱਤੋਂ ਫੋਨ ਆਣਗੇ, ਸਾਡੇ ਵੱਡੇ ਵੱਡੇ ਲੀਡਰਾਂ ਦੇ ਫੋਨ ਆ ਰਹੇ ਆ ਇੱਕ ਰੇਹੜੀ ਵਾਲੇ ਦੇ ਲਈ, ਮੈਂ ਨਾਂ ਨਹੀਂ ਲਊਂਗਾ ਕਿ ਕਿਹਦਾ, ਉਹਨਾਂ ਨੇ ਮੈਨੂੰ ਦੱਸਿਆ।
ਜੀ।
ਮਤਲਬ ਇਹ ਤੇ ਉਹਨਾਂ ਨੂੰ ਆਪ ਚਾਹੀਦਾ ਵਾ ਯਾਰ ਆਪਣੀਆਂ, ਮਤਲਬ ਤੁਸੀਂ ਚਾਰ ਵੋਟਾਂ ਦੇ ਕਰਕੇ, ਆਪਣੀ ਪਾਰਟੀ ਦੀਆਂ ਵੋਟਾਂ ਦੇ ਕਰਕੇ ਲੋਕਾਂ ਦਾ ਸੱਤਿਆਨਾਸ਼, ਲੋਕਾਂ ਦੀ ਸਿਹਤ ਦਾ ਸੱਤਿਆਨਾਸ਼ ਤਾਂ ਨਾ ਨਾ ਲਾਓ। ਮਤਲਬ ਜਿੰਨਾ ਪੋਲਿਊਸ਼ਨ ਹੈ, ਉਹ ਪੋਲਿਊਸ਼ਨ ਮਤਲਬ ਸਮੋਕ ਦਾ ਸਾਰਾ।